ਮੈਡਮ, ਅੱਜ ਕਪੂਰਥਲਾ ਦੇ ਵਿੱਚ ਜਿਹੜੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ ਆ ਤੇ ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹੂੰਗੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਹੈ, ਜਿਸ ਦੇ ਤਹਿਤ ਅਸੀਂ ਹਰ ਸਕੂਲਾਂ ਦੇ ਵਿੱਚ ਜਾ ਕੇ ਦੇਖ ਰਹੇ ਹਾਂ ਕਿ ਹਰ ਸਕੂਲ ਤਰੱਕੀ ਕਰ ਰਿਹਾ ਹੈ। ਬਾਊਂਡਰੀ ਵਾਲਸ ਨੇ, ਰਿਪੇਅਰ ਦੇ ਕੰਮ ਨੇ, ਏਸੀ ਰੂਮਸ ਬਣ ਰਹੇ ਨੇ, ਨਾਲ ਹੀ ਨਾਲ ਲਾਇਬ੍ਰੇਰੀ ਔਰ ਲੈਬਸ ਬਣ ਰਹੀਆਂ ਨੇ। ਸਾਰੇ ਸਰਕਾਰੀ ਸਕੂਲ ਹੁਣ ਕਿਸੇ ਵੀ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਹੈ ਜੀ। ਸੋ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹੀ ਅਪੀਲ ਕਰਾਂਗੀ ਕਿ ਉਹ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਸਕੂਲ 'ਚ ਪਾਉਣ।
ਮੈਡਮ, ਦੇਖਿਆ ਜਿੱਦਾਂ ਅੱਜ ਵੀ ਜਿਹੜੇ 60-65 ਲੱਖ ਦੇ ਕਰੀਬ ਜਿਹੜੇ ਵਿਕਾਸ ਕਾਰਜ ਜਿਹੜੇ ਉਦਘਾਟਨ ਹੋਏ ਆ ਤੇ ਕੋਈ ਸਕੂਲਾਂ ਦੀ ਹੋਰ ਵੀ ਡਿਮਾਂਡ ਹੈਗੀ ਆ ਵੀ ਸਾਨੂੰ ਹੋਰ ਫੰਡ ਜਿਹੜਾ ਜਾਰੀ ਕੀਤਾ ਜਾਵੇ?
ਹਾਂਜੀ, ਜਿਹੜੇ ਵੀ ਸਕੂਲਾਂ ਦੀ ਡਿਮਾਂਡ ਹੈਗੀ ਹੈ ਕਿ ਉਹਨਾਂ ਨੂੰ ਹੋਰ ਫੰਡ ਰਿਲੀਜ਼ ਕੀਤਾ ਜਾਏ, ਉਹ ਆਪਣੀ ਗੂਗਲ ਸ਼ੀਟ ਨੂੰ ਅੱਛੀ ਤਰ੍ਹਾਂ ਕੰਪਲੀਟ ਕਰਕੇ ਦੇਣ, ਉਹਨਾਂ ਦੀ ਰਿਕੁਆਇਰਮੈਂਟਸ ਕੀ ਨੇ। ਸਾਡੀ ਸਰਕਾਰ ਦੇ ਖਜ਼ਾਨੇ ਭਰੇ ਹੋਏ ਨੇ ਤੇ ਜੋ ਵੀ ਉਹਨਾਂ ਦੀ ਡਿਮਾਂਡਸ ਹੋਣਗੀਆਂ, ਅਸੀਂ ਉਹਨੂੰ ਪੂਰਾ ਕਰਾਂਗੇ।
ਤੇ ਮੈਡਮ, YudhNashianVirudh ਇੱਕ ਮੁਹਿੰਮ ਜਿਹੜੀ ਬਹੁਤ ਤੇਜ਼ੀ ਨਾਲ ਜਿਹੜੀ ਚੱਲ ਰਹੀ ਆ।
ਜੀ, ਇਹ ਸਰਕਾਰ ਦਾ ਸਭ ਤੋਂ ਮੈਂ ਕਹਾਂਗੀ ਕਿ ਵਧੀਆ ਉਪਰਾਲਾ ਹੈ, ਜੋ ਆਪਣਾ ਪੂਰਾ ਪੰਜਾਬ ਪਹਿਲੇ ਨੰਬਰ ਤੇ ਆਂਦਾ ਸੀ ਕਦੀ ਇੱਕ ਟਾਈਮ ਸੀ, ਤੇ ਹੁਣ ਇਹ ਪਹੁੰਚਦਾ ਪਹੁੰਚਦਾ 10ਵੇਂ 12ਵੇਂ ਨੰਬਰ ਤੇ ਚਲਾ ਗਿਆ। ਰੀਜ਼ਨ ਇਹ ਹੈ ਕਿ ਪੰਜਾਬ ਦਾ ਜਿਹੜੇ ਯੂਥ ਹੈ ਉਹ ਸਾਰਾ ਨਸ਼ਿਆਂ ਦੇ ਵਿੱਚ ਡੁੱਬ ਗਿਆ, ਉਹ ਪੰਜਾਬ ਦੀ ਤਰੱਕੀ ਰੁਕ ਗਈ। ਜੋ ਇਹ ਮੁਹਿੰਮ ਆ, ਇਹਦੇ ਤਹਿਤ ਮਾਨ ਸਾਹਿਬ ਨੇ ਇਹ ਮੁਹੱਈਆ ਕੀਤਾ ਕਿ ਜੋ ਵੀ ਇਸ ਬਾਰੇ ਸਾਨੂੰ ਨੌਲੇਜ ਦੇਗਾ ਕਿ ਇੱਥੇ ਆਹ ਤਸਕਰ ਹੈ, ਆਹ ਤਸਕਰ ਹੈ, ਉਹਨਾਂ ਦੇ ਘਰ ਢਾਏ ਜਾਣਗੇ, ਜੋ ਉਹਨਾਂ ਨੇ ਇਲੀਗਲ ਪ੍ਰਾਪਰਟੀਆਂ ਇਕੱਠੀਆਂ ਕੀਤੀਆਂ ਉਹ ਢਾਈ ਜਾਣਗੀਆਂ। ਨਸ਼ੇ ਤਸਕਰਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਪਾਵਾਂਗੇ ਤੇ ਪੰਜਾਬ ਨੂੰ ਇੱਕ ਮੁੜ ਰੰਗਲਾ ਪੰਜਾਬ ਬਣਾਵਾਂਗੇ।
ਸਰ, ਇੱਕ ਟਾਈਮ ਸੀਗਾ ਜਦੋਂ ਕਹਿੰਦੇ ਸੀ ਵੀ ਸਰਕਾਰੀ ਸਕੂਲਾਂ ਦਾ ਜਿਹੜਾ ਮਿਆਰ ਆ ਬਹੁਤ ਨੀਵਾਂ ਆ, ਤੇ ਹੁਣ ਤੁਸੀਂ ਕਾਫੀ ਸਰਕਾਰੀ ਸਕੂਲਾਂ ਦੇ ਵਿੱਚ ਜਾ ਚੁੱਕੇ ਹੋ ਤੇ ਕਾਫੀ ਉਦਘਾਟਨ ਵੀ ਜਿਹੜੇ ਹੋਏ ਆ ਵਿਕਾਸ ਕਾਰਜਾਂ ਦੇ, ਤੇ ਕਿੱਦਾਂ ਦੇਖਦੇ ਇਸ ਚੀਜ਼ ਨੂੰ ਤੁਸੀਂ, ਕਿਉਂਕਿ ਤੁਹਾਡਾ ਏਰੀਆ ਹੈ ਕਪੂਰਥਲਾ?
ਹਾਂਜੀ, ਕਿਉਂਕਿ ਸੈਣੀ ਸਰ ਦੇ ਨਾਲ ਅਲੱਗ-ਅਲੱਗ ਜ਼ਿਲ੍ਹੇ ਦੇ, ਆਪਣੇ ਹਲਕੇ ਦੇ ਬਹੁਤ ਸਕੂਲਾਂ 'ਚ ਜਾਣ ਦਾ ਮੌਕਾ ਮਿਲਿਆ। ਸੋ ਕਿੱਥੇ ਕੀ ਕੰਮ ਚੱਲ ਰਿਹਾ ਉਹ ਆਪਣੀ ਅੱਖਾਂ ਨਾਲ ਦੇਖ ਕੇ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਸਰਕਾਰ ਨੇ ਜਿੰਨਾ ਕੰਮ ਪਿਛਲੇ 3 ਸਾਲਾਂ 'ਚ ਸਿੱਖਿਆ ਦੇ ਉੱਤੇ ਕੀਤਾ ਨਾ, ਉਹਦਾ ਜਿਹੜਾ ਅਸਰ ਹੈ ਉਹ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਦੇ ਭਵਿੱਖ ਦੇ ਉੱਤੇ ਜਿੰਨਾ ਪੈਸਾ ਸਰਕਾਰ ਨੇ ਲਾਇਆ ਹੈ, ਉਹ ਦੇਖ ਕੇ ਬਹੁਤ ਮਨ ਖੁਸ਼ ਹੁੰਦਾ ਕਿ ਜੋ ਅਸੀਂ ਚਾਹੁੰਦੇ ਸੀ ਉਹ ਹੋ ਰਿਹਾ ਅਸਲ 'ਚ, ਹਕੀਕਤ 'ਚ ਉਹ ਚੀਜ਼ਾਂ ਸਾਡੇ ਅੱਖਾਂ ਦੇ ਸਾਹਮਣੇ ਹੁੰਦੀਆਂ ਹੋਈਆਂ ਸਾਨੂੰ ਨਜ਼ਰ ਆ ਰਹੀਆਂ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਕਾਰ ਦਾ ਕਿ ਇੱਦਾਂ ਹੀ ਸਪੀਡ ਨਾਲ, ਇੱਦਾਂ ਹੀ ਤੇਜ਼ੀ ਨਾਲ ਕੰਮ ਚੱਲਦਾ ਰਹੇ ਲਗਾਤਾਰ, ਇਹੀ ਇੰਨੇ ਤਰੀਕੇ ਨਾਲ ਹੀ ਕੰਮ ਜੇ ਹੋਰ ਸਕੂਲਾਂ ਦੇ ਵਿੱਚ ਜੋ ਜਿੱਥੇ ਜੇ ਰਹਿ ਵੀ ਗਿਆ ਵਾ ਜਾਂ ਅਧਿਆਪਕ ਜੋ ਵੀ ਡਿਮਾਂਡ ਕਰ ਰਹੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਹੋਰ ਸਰਕਾਰ ਆਪਣੇ ਵੱਲੋਂ ਦਿੰਦੀ ਰਹੇਗੀ ਤੇ ਅਸੀਂ ਬਹੁਤ ਖੁਸ਼ ਹਾਂ ਸਰਕਾਰ ਦੇ ਕੰਮ ਤੋਂ। ਧੰਨਵਾਦ।
ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਸਕੂਲਾਂ ਨੂੰ ਜਿਹੜੇ ਬਲਕਿ ਕਰ ਰਹੇ ਆ ਜੀ, ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਚੱਲ ਰਹੀ ਲੈ, ਇਹਦੇ ਵਿੱਚ ਆਪਾਂ ਰੋਜ਼ ਸਕੂਲਾਂ 'ਚ ਜਾਂਦੇ ਹਾਂ, ਦੇਖਦੇ ਹਾਂ, ਸਾਰੇ ਪਿੰਡ ਵਾਸੀ ਖੁਸ਼ ਆ। ਉਹ ਦੱਸਦੇ, ਕਹਿੰਦੇ ਤਿੰਨ ਪੀੜ੍ਹੀਆਂ ਤੋਂ ਅਸੀਂ ਇਸ ਸਕੂਲਾਂ ਵਿੱਚ ਅਸੀਂ ਪੜ੍ਹੇ ਵੀ ਹਾਂ ਤੇ ਪਹਿਲਾਂ ਨਾਲੋਂ ਹੁਣ ਯਾਨੀ ਕਿ ਸਕੂਲਾਂ ਦਾ ਯਾਨੀ ਕਿ ਬਹੁਤ ਜ਼ਿਆਦਾ ਬਦਲਾਵ ਹੋ ਗਿਆ ਵਾ। ਇਸ ਕਰਕੇ 10,000 ਤੋਂ ਜ਼ਿਆਦਾ ਬੱਚਿਆਂ ਨੇ ਫਿਰ ਐਡਮਿਸ਼ਨ ਲਈ ਆ। ਨਹੀਂ ਤਾਂ ਸਰਕਾਰੀ ਸਕੂਲਾਂ ਤੋਂ ਬੱਚੇ ਥੋੜ੍ਹੇ ਜਿਹੇ ਘਬਰਾਉਂਦੇ ਸੀਗੇ ਤੇ ਪ੍ਰਾਈਵੇਟ ਜ਼ਿਆਦਾ ਕਰਦੇ ਸੀਗੇ। ਹੁਣ ਇਸ ਕਰਕੇ ਜਦੋਂ ਦਾ ਹੁਣ ਚੱਲਿਆ ਵਾ, ਹੁਣ ਲੋਕੀ ਜ਼ਿਆਦਾ ਆਪਣੇ ਬੱਚਿਆਂ ਨੂੰ ਸਾਰੇ ਪਬਲਿਕ ਯਾਨੀ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਐਡਮਿਸ਼ਨ ਲਵਾ ਰਹੇ ਆ। ਸਮਾਰਟ ਕਲਾਸ ਦਿੱਤੀ ਇਹਨਾਂ ਨੂੰ ਤੇ ਹੋਰ ਬਾਕੀ ਬਾਉਂਡਰੀ ਦਿੱਤੀ ਇਹਨਾਂ ਸਕੂਲਾਂ ਨੂੰ, ਤੋਂ ਰੂਮ ਨਵੇਂ ਦੇ ਰਹੇ ਆ ਤੇ ਕਾਫੀ ਯਾਨੀ ਕਿ ਸਰਕਾਰ ਨੇ ਕੀਤਾ ਵਾ। ਇਸ ਕਰਕੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ ਤੇ ਸਾਰੇ ਪਿੰਡ ਵਾਸੀ ਬਹੁਤ ਖੁਸ਼ ਆ ਜਿੱਥੇ ਜਿੱਥੇ ਜਾਂਦੇ ਅਸੀਂ। ਤੇ ਚਲੋ ਕੋਈ ਵੀ ਭਾਵੇਂ ਸਰਪੰਚ ਕਿਸੇ ਦਾ ਵੀ, ਕਿਸੇ ਪਾਰਟੀ ਦਾ, ਕੋਈ ਇੰਨਾ ਨਹੀਂ ਹੈਗਾ, ਪਰ ਉਹ ਜਾ ਕੇ ਮਾਨ ਸਾਹਿਬ ਦਾ ਬਹੁਤ ਬਹੁਤ ਜ਼ਿਆਦਾ ਯਾਨੀ ਕਿ ਵਧੀਆ ਕਹਿੰਦੇ, ਯਾਨੀ ਕਿ ਵਧੀਆ ਹੋਇਆ ਜੀ ਕੰਮ।
ਪੰਜਾਬ ਬਦਲ ਰਿਹਾ, ਸਿੱਖਿਆ ਦਾ ਮਿਆਰ ਉੱਚਾ ਹੋ ਰਿਹਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੱਚੀ ਸੁੱਚੀ ਸੋਚ ਤੇ ਸਿੱਖਿਆ ਮੰਤਰੀ ਸਰਦਾਰ Harjot Singh Bains ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ 'ਚ ਜਿਹੜਾ ਹੈਗਾ ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਚਲਾਈ ਜਾ ਰਹੀ ਹੈ। ਉਹਦੇ ਮੁਤੱਲਕ ਅੱਜ ਕਪੂਰਥਲਾ ਦੇ ਵਿੱਚ ਪਿੰਡ ਕਾਂਜਲੀ ਵਿਖੇ ਜਿਹੜਾ ਲਗਭਗ 43 ਤੋਂ 44 ਲੱਖ ਰੁਪਏ ਦੇ ਜਿਹੜੇ ਉੱਥੇ ਵਿਕਾਸ ਕਾਰਜ ਕਰਨ ਤੋਂ ਉਪਰੰਤ ਜਿਹੜੇ ਉਦਘਾਟਨ ਹੋਏ ਨੇ। ਉਸ ਤੋਂ ਬਾਅਦ ਜਿਹੜਾ ਪਿੰਡ ਹੈਗਾ ਆ ਆਪਣਾ ਧੰਮ ਬਾਦਸ਼ਾਹਪੁਰ, ਜਿਹਦੇ ਵਿੱਚ ਲਗਭਗ 4 4.5 ਲੱਖ ਰੁਪਈਆ ਜਿਹੜਾ ਹੈਗਾ ਆ ਲੱਗਣ ਤੋਂ ਬਾਅਦ ਉਦਘਾਟਨ ਹੋਇਆ। ਉਸ ਤੋਂ ਬਾਅਦ ਪਿੰਡ ਜਿਹੜਾ ਨਿਜ਼ਾਮਪੁਰ, ਉਹਦੇ ਵਿੱਚ ਜਿਹੜਾ ਹੈਗਾ ਆ ਉਹ ਲਗਭਗ 9 9.5 ਲੱਖ ਰੁਪਈਆ ਲੱਗਣ ਤੋਂ ਬਾਅਦ, ਤੇ ਉਸ ਤੋਂ ਬਾਅਦ ਅਸੀਂ ਪਿੰਡ ਪਹਾੜੀਪੁਰ ਵਿਖੇ ਆਏ ਆ, ਇੱਥੇ ਰਿਪੇਅਰ ਦੇ ਕੰਮ ਹੋਏ ਨੇ। ਇਹ ਕਹਿਣ ਦਾ ਭਾਵ ਇਹ ਹੈਗਾ ਕਿ ਲਗਭਗ ਅੱਜ ਹਲਕਾ ਕਪੂਰਥਲਾ ਦੇ ਵਿੱਚ ਚਾਰ ਸਕੂਲਾਂ ਦੇ ਵਿੱਚ ਨੀਅਰ ਅਬਾਊਟ ਕੋਈ 60-65 ਲੱਖ ਰੁਪਏ ਦਾ ਕੰਮ ਕਰਨ ਤੋਂ ਬਾਅਦ ਉਦਘਾਟਨ ਹੋਇਆ। ਤੋਂ ਮੈਂ ਸਮਝਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਂ ਆਪਣੀ ਜ਼ਿੰਦਗੀ ਦੇਖ ਰਿਹਾ ਕਿ ਐਡਾ ਵਧੀਆ ਇਹ ਪੰਜਾਬ ਸਰਕਾਰ ਜਿਹੜਾ ਕੰਮ ਕਰ ਰਹੀ ਹੈ ਸਿੱਖਿਆ ਦੇ ਮਿਆਰ ਨੂੰ ਉੱਚਾ ਕਰਨ ਦੇ ਲਈ ਪੂਰੇ ਪੱਬਾਂ ਭਾਰ ਹੋਈ ਹੈ। ਉੱਥੇ ਨਾਲ ਨਾਲ ਹੀ ਜਿਹੜੇ ਅਧਿਆਪਕ ਸਾਹਿਬਾਨ, ਮੁੱਖ ਅਧਿਆਪਕ ਸਾਹਿਬਾਨ ਜਿਹੜੇ ਸਕੂਲਾਂ ਦੇ ਹੈਗੇ ਨੇ, ਉਹਨਾਂ ਨੇ ਵੀ ਪੂਰੀ ਇਮਾਨਦਾਰੀ ਦੇ ਨਾਲ, ਸ਼ਿੱਦਤ ਦੇ ਨਾਲ ਪੱਲਿਓਂ ਪੈਸਾ ਲਗਾ ਕੇ ਜਿਹੜਾ ਸਕੂਲਾਂ ਦੇ ਉੱਤੇ ਇਹ ਕਾਰਜ ਜਿਹੜਾ ਪੂਰਾ ਕੀਤਾ ਹੈਗਾ ਤੇ ਸੁੰਦਰੀਕਰਨ ਕੀਤਾ ਹੈਗਾ। ਤਾਂ ਮੈਂ ਆਪਣਾ ਨੂੰ ਸੁਭਾਗਾ ਮਹਿਸੂਸ ਕਰਦਾ ਇਸ ਪਵਿੱਤਰ ਜਗ੍ਹਾ ਦੇ ਵਿੱਚ, ਜਿੱਥੇ ਕਿਤੇ ਵੀ ਜਾਤ ਨਹੀਂ ਦੇਖੀ ਜਾਂਦੀ, ਧਰਮ ਨਹੀਂ ਦੇਖਿਆ ਜਾਂਦਾ, ਰੰਗ ਨਹੀਂ ਦੇਖੇ ਜਾਂਦੇ, ਅੱਜ ਉਸ ਧਰਤੀ ਤੇ ਖੜਾ ਹੋ ਕੇ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰ ਰਿਹਾ। ਸਾਡੇ ਮਾਨਯੋਗ ਸਾਡੇ ਜਿਹੜੇ ਚੇਅਰਮੈਨ ਸਾਹਿਬ, ਇਹ ਜਿਹੜੇ ਸੰਦੀਪ ਸੈਣੀ ਜੀ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਇੱਥੇ ਆ ਕੇ ਇਹ ਉਦਘਾਟਨ ਕੀਤਾ ਹੈਗਾ, ਪੂਰੀ ਕਪੂਰਥਲਾ ਟੀਮ ਜਿਹੜੀ ਸਹਿਯੋਗ ਕਰ ਰਹੀ ਹੈਗੀ ਆ, ਤੋਂ ਦੁਬਾਰਾ ਤੋਂ ਮਾਣ ਮਹਿਸੂਸ ਹੋ ਰਿਹਾ ਕਿ ਪੰਜਾਬ ਸਰਕਾਰ ਨੇ ਵਧੀਆ ਕਾਰਜ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਚੰਗੀਆਂ ਬੁਲੰਦੀਆਂ ਤੇ ਪੰਜਾਬ ਨੂੰ ਲੈ ਕੇ ਜਾਵਾਂਗੇ, ਜਿਹਦੇ ਫਲਸਰੂਪ ਰੰਗਲਾ ਪੰਜਾਬ ਜਿਹੜਾ ਬਣੇਗਾ।
ਸਰ, ਮਾਨ ਸਾਹਿਬ ਦਾ ਤੇ ਬੈਂਸ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ, ਜਿੱਦਾਂ ਤੁਸੀਂ ਦੱਸਿਆ ਵੀ ਜਿਹੜੇ ਵਿਕਾਸ ਕਾਰਜਾਂ ਦੇ ਉਦਘਾਟਨ ਹੋਏ ਆ।
ਜੀ।
ਤੇ ਇਹ ਤਾਂ ਜਿਹੜੇ ਉਦਘਾਟਨ ਹੋਏ ਆ, ਦੋ ਸ਼ਬਦ ਕੁਝ ਜਿਹੜੇ ਨੀਂਹ ਪੱਥਰ ਵਾਲੀਆਂ ਪਾਰਟੀਆਂ ਸੀ ਉਹਨਾਂ ਬਾਰੇ ਵੀ ਕਹੋ।
ਨੀਂਹ ਪੱਥਰ ਵਾਲੀਆਂ ਤਾਂ ਮੈਨੂੰ ਹਾਸਾ ਹੀ ਆਉਂਦਾ ਉਹਨਾਂ ਦੀ, ਪਹਿਲੇ ਇਹ ਤਾਂ ਗੱਲ ਕਰਨੀ ਨਹੀਂ ਚਾਹੀਦੀ, ਕਿਉਂਕਿ ਲੋਕਾਂ ਨੇ ਹੀ ਉਹਨਾਂ ਨੂੰ ਜਿਹੜਾ ਵਗਾਹ ਕੇ ਮਾਰਿਆ 2022 ਦੇ ਇਲੈਕਸ਼ਨਾਂ 'ਚ। ਪਰ ਜੇ ਤੁਸੀਂ ਕਹਿੰਦੇ ਹੋ, ਮੈਂ ਤੁਹਾਡੇ ਦਰਸ਼ਕਾਂ ਨੂੰ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਪਿਛਲੀਆਂ ਜਿਹੜੀਆਂ ਧਨਾਢ ਪਾਰਟੀਆਂ ਆਉਂਦੀਆਂ ਹੁੰਦੀਆਂ ਸੀ, ਜਿਨ੍ਹਾਂ ਕੋਲ ਪੈਸਾ ਵੀ ਸੀ, ਜਿਨ੍ਹਾਂ ਨੇ ਪੰਜਾਬ ਨੂੰ ਚੰਗੀ ਤਰ੍ਹਾਂ ਲੁੱਟਿਆ ਵੀ, ਕੁੱਟਿਆ ਵੀ, ਜਿਹੜੇ ਅਕਾਲੀ ਭਾਜਪਾ ਦੇ ਬੰਦੇ ਜਾਂ ਕਾਂਗਰਸ ਦੇ ਬੰਦੇ ਜਿਹੜੇ ਚੰਗੀ ਤਰ੍ਹਾਂ ਪੰਜਾਬ ਨੂੰ ਸਵਾਰ ਕੇ ਲੋਕਾਂ ਨੂੰ ਕੁੱਟਿਆ ਵੀ ਤੇ ਪੰਜਾਬ ਨੂੰ ਲੁੱਟਿਆ ਵੀ, ਉਹ ਆਉਂਦੇ ਸੀਗੇ ਇਲੈਕਸ਼ਨਾਂ ਤੋਂ ਪਹਿਲਾਂ 10, 15, 20 ਦਿਨ ਪਹਿਲਾਂ ਆ ਕੇ ਉਦਘਾਟਨ ਕਰਕੇ ਉਹ ਚੱਲਦੇ ਬਣਦੇ ਸੀਗੇ ਤੇ ਉਹ ਨੀਂਹ ਪੱਥਰ ਵਿਚਾਰੇ ਉਡੀਕਦੇ ਰਹਿੰਦੇ ਹੁੰਦੇ ਸੀ ਕਿ ਕਦੋਂ ਦੁਬਾਰਾ ਇੱਥੇ ਆ ਕੇ ਜਿਹੜਾ ਕਾਰਜ ਸ਼ੁਰੂ ਹੋਵੇ, ਬਟ ਹੁੰਦਾ ਨਹੀਂ ਸੀ। ਉਹਦੇ ਫਲਸਰੂਪ ਜਿਹੜੀਆਂ ਉੱਥੇ ਇਹਨਾਂ ਨੇ ਉਦਘਾਟਨ ਕੀਤੇ ਸੀ, ਪੱਥਰ ਲੱਗਾ ਹੁੰਦਾ ਸੀ, ਸਿੱਲੀਆਂ ਲੱਗੀਆਂ ਹੁੰਦੀਆਂ ਸੀ, ਉੱਥੇ ਵੀ ਵਿਚਾਰੇ ਟੁੱਟ ਟੁੱਟ ਕੇ ਤਰਸ ਕੇ ਡਿੱਗ ਜਾਂਦੀਆਂ ਸੀ। ਤੇ ਉੱਥੇ ਵਿਚਾਰੇ ਲੋਕਾਂ ਨੇ ਦੇਖਿਆ ਕਿ ਇਹ ਜੇ ਕੰਧ ਇਕੱਲੀ ਰਹਿ ਗਈ ਹੈਗੀ ਹੈ, ਤੇ ਉੱਥੇ ਉਹਨਾਂ ਨੇ ਕਿੱਲੀ ਕੁੱਲੇ ਬੰਨ੍ਹ ਕੇ ਜਿਹੜਾ ਹੈਗਾ ਗਾਵਾਂ ਮੱਝਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ। ਤੇ ਕਹਿਣ ਦਾ ਭਾਵ ਇਹ ਹੈਗਾ ਕਿ ਇਹ ਬਹੁਤ ਹੀ ਨਿਕੰਮੀਆਂ ਪਾਰਟੀਆਂ ਦਾ ਰਾਜ ਰਿਹਾ, ਨਿਕੰਮੇ ਲੋਕਾਂ ਦਾ ਰਾਜ ਰਿਹਾ, ਜਿਨ੍ਹਾਂ ਨੇ ਪੰਜਾਬ ਨੂੰ ਨਸ਼ਿਆਂ ਕਰੋਪੀ ਕਹਿਰ ਦੇ ਵਿੱਚ ਜਿਹੜਾ ਸੁੱਟ ਦਿੱਤਾ, ਜਿਨ੍ਹਾਂ ਨੇ ਪੰਜਾਬ ਦਾ ਸਰਕਾਰੀ ਸਕੂਲ ਖਤਮ ਕਰ ਦਿੱਤਾ ਆਪਣਾ ਪ੍ਰਾਈਵੇਟ ਸਕੂਲ ਚਲਾਉਣ ਦੇ ਲਈ, ਜਿਨ੍ਹਾਂ ਨੇ ਸਰਕਾਰ ਦੇ ਸਰਕਾਰੀ ਹਸਪਤਾਲ ਖਤਮ ਕਰ ਦਿੱਤੇ ਆਪਣੇ ਪ੍ਰਾਈਵੇਟ ਹਸਪਤਾਲ ਚਲਾਉਣ ਦੇ ਲਈ, ਜਿਨ੍ਹਾਂ ਨੇ ਸਰਕਾਰ ਦੀ ਸਰਕਾਰੀ ਟਰਾਂਸਪੋਰਟ ਖਤਮ ਕਰ ਦਿੱਤੀ ਆਪਣੀਆਂ ਬੱਸਾਂ ਚਲਾਉਣ ਦੇ ਲਈ। ਤੋਂ ਕਹਿਣ ਦਾ ਭਾਵ ਇਹ ਹੈ, ਅੱਜ ਪੰਜਾਬ ਜਿਹੜਾ ਹੈਗਾ ਦੁਬਾਰਾ ਤੋਂ ਉੱਪਰ ਜਾਣਾ ਸ਼ੁਰੂ ਹੋ ਗਿਆ। ਪਿਛਲੇ 75 ਸਾਲਾਂ ਦੀ ਬਿਮਾਰੀ, ਜਿਹੜੀ ਕੈਂਸਰ ਰੂਪੀ ਬਿਮਾਰੀ ਇਹਨਾਂ ਚੋਰਾਂ ਨੇ, ਠੱਗਾਂ ਨੇ ਸਾਨੂੰ ਦਿੱਤੀ ਹੋਈ ਸੀਗੀ, ਅੱਜ ਉਹ ਅਸੀਂ ਠੀਕ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਆਉਣ ਵਾਲੇ ਸਮੇਂ 'ਚ ਰੰਗਲਾ ਪੰਜਾਬ ਬਣੇਗਾ, ਤੁਸੀਂ ਦੇਖੋਗੇ।
ਸਰ, ਇੱਕ ਸਵਾਲ ਹੋਰ ਆ, ਅਕਸਰ ਸੁਣਿਆ ਜਾਂਦਾ ਸੀ ਵੀ ਸਰਕਾਰਾਂ ਦਾ ਖਜ਼ਾਨਾ ਖਾਲੀ ਆ ਤੇ ਆਮ ਪਾਰਟੀ ਦੀ ਜਿਹੜੀ ਸਰਕਾਰ ਆ, ਕੀ ਖਜ਼ਾਨੇ ਬਾਰੇ ਕੀ ਵਿਚਾਰ ਆ ਇਹਨਾਂ ਦੇ?
ਪਿਛਲੀਆਂ ਸਰਕਾਰਾਂ ਦਾ ਇੱਕ ਪੀਪਾ ਮੰਤਰੀ ਹੁੰਦਾ ਸੀ ਜਿਹੜਾ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਸਰਕਾਰ ਕੋਲ ਖਜ਼ਾਨਾ ਹੈ ਨਹੀਂ, ਖਜ਼ਾਨਾ ਖਾਲੀ। ਉਹ ਭਲਿਓ ਮਾਨਸੋ ਹੋਵੇ ਕਿੱਥੇ, ਤੁਸੀਂ ਤਾਂ ਆਪਣੇ ਬੈਂਕਾਂ 'ਚ ਭਰ ਲਿਆ, ਤੁਸੀਂ ਆਪਣੀਆਂ ਜੇਬਾਂ 'ਚ ਭਰ ਲਿਆ, ਤੁਸੀਂ ਆਪਣੇ ਸਵਿਸ ਬੈਂਕਾਂ ਦੇ ਵਿੱਚ ਭਰ ਲਿਆ, ਤੁਸੀਂ ਆਪਣੇ ਕਾਰਖਾਨੇ ਚਲਾ ਲਏ, ਤੁਸੀਂ ਆਪਣੀਆਂ ਪ੍ਰਾਪਰਟੀਆਂ ਖਰੀਦ ਲੀਆਂ ਲੋਕਾਂ ਦੇ ਪੈਸੇ ਨੂੰ ਲੁੱਟ-ਲੁੱਟ ਕੇ। ਅੱਜ ਪਹਿਲੀ ਵਾਰ ਇਮਾਨਦਾਰ ਸਰਕਾਰ ਆਈ ਹੈ ਜਿਹੜਾ ਸਾਡਾ ਦਿੱਤਾ ਹੋਇਆ ਟੈਕਸ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਜਾਂ ਸੈਂਟਰ ਗਵਰਨਮੈਂਟ ਨੂੰ ਜਾਂਦਾ। ਮੈਂ ਸੈਂਟਰ ਗਵਰਨਮੈਂਟ ਦੀ ਗੱਲ ਨਹੀਂ ਕਰਦਾ, ਮੈਂ ਪੰਜਾਬ ਸਰਕਾਰ ਦੀ ਗੱਲ ਕਰਦਾ। ਪੰਜਾਬ ਸਰਕਾਰ ਕੋਲ ਖਜ਼ਾਨਾ ਇਸ ਵੇਲੇ ਭਰਿਆ। ਉਹ ਪੰਜਾਬ ਸਰਕਾਰ ਸਾਡੇ ਜਿਹੜੇ ਮਾਨਯੋਗ ਇਹ ਜਿਹੜੇ ਫਾਈਨਾਂਸ ਮਿਨਿਸਟਰ ਨੇ ਹਰਪਾਲ ਸਿੰਘ ਚੀਮਾ ਜੀ, ਉਹ ਤਾਂ ਕਹਿੰਦੇ ਨੇ ਤੁਸੀਂ ਸਾਨੂੰ ਮੰਗ ਦੱਸੋ, ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦੀ ਮੰਗ ਚਾਹੀਦੀ, ਅਸੀਂ ਉਹਨੂੰ ਪੂਰਾ ਕਰਾਂਗੇ। ਖਜ਼ਾਨਾ ਪੂਰਾ ਭਰਿਆ ਹੈਗਾ। ਤੋਂ ਕਹਿਣ ਦਾ ਭਾਵ ਇਹ ਹੈਗਾ ਕਿ ਸਾਨੂੰ ਜਿਵੇਂ 600 ਯੂਨਿਟ ਬਿਜਲੀ ਦੇ ਫ੍ਰੀ ਮਿਲਦੇ ਪਏ ਨੇ 2 ਮਹੀਨਿਆਂ ਦੇ, ਉਹ ਵੀ ਜਿਹੜਾ ਸਰਕਾਰ ਹੈਗੀ ਹੈ ਉਹ ਸਾਨੂੰ ਦਿੱਤੇ ਟੈਕਸ ਨੂੰ ਵਾਪਸ ਦੇ ਰਹੀ ਹੈ। ਤੋਂ ਬਹੁਤ ਚੰਗੇ ਉਪਰਾਲੇ ਨੇ, ਚੰਗੇ ਕਾਰਜ ਨੇ, ਲੋਕ ਬੜੇ ਖੁਸ਼ ਨੇ, ਸਕੂਲ ਦੇ ਬੱਚੇ, ਪੰਜਾਬ ਦੀ ਆਵਾਮ ਪੂਰੀ ਖੁਸ਼ ਹੈਗੀ ਹੈ।
ਸੈਣੀ ਸਾਹਿਬ, ਅੱਜ ਜਿਹੜਾ ਕਪੂਰਥਲਾ ਦੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਿਹੜਾ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ ਆ ਤੇ ਤੁਸੀਂ ਪਹੁੰਚੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਜੈ ਹਿੰਦ ਸਾਥੀਓ, ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਪੰਜਾਬ 'ਚੋਂ ਰੈਵੋਲੂਸ਼ਨ, ਪੰਜਾਬ ਦਾ ਸੁਨਹਿਰੀ ਭਵਿੱਖ ਵਾਸਤੇ ਉਹ ਸੁਪਨਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਸਾਡੇ ਸਿੱਖਿਆ ਮੰਤਰੀ Harjot Singh Bains ਜੀ ਨੇ ਦੇਖਿਆ, ਅੱਜ ਉਹ ਸਾਕਾਰ ਹੁੰਦਾ ਨਜ਼ਰ ਆ ਰਿਹਾ ਵਾ। 2022 ਚ ਪੰਜਾਬ ਦੀ ਆਮ ਜਨਤਾ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਜਿਹੜਾ ਆਮ ਲੋਕਾਂ ਦੀ ਸਰਕਾਰ ਬਣਾਈ, ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਇੱਕ ਸਰਕਾਰ ਲਿਆਂਦੀ ਤੇ ਆਪਣੀਆਂ ਉਮੀਦਾਂ ਨੂੰ, ਕਿਉਂਕਿ ਉਮੀਦਾਂ ਦੀ ਲੋਕਾਂ ਦੀ ਟੁੱਟ ਚੁੱਕੀ ਸੀ ਪਹਿਲੇ ਦੀ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਦੇਖ ਕੇ, ਔਰ ਇਹ ਸਰਕਾਰ ਨੇ ਆਉਂਦੇ ਸਾਰ ਹੀ ਸਿੱਖਿਆ ਔਰ ਹੈਲਥ ਅਤੇ ਰੋਜ਼ਗਾਰ ਤੇ ਕੰਮ ਕਰਨਾ ਸ਼ੁਰੂ ਕੀਤਾ। ਨਹੀਂ ਤਾਂ ਪਿਛਲੀਆਂ ਸਰਕਾਰਾਂ ਪਿੰਡ ਦੀਆਂ ਗਲੀਆਂ ਤੇ ਨਾਲੀਆਂ ਦੇ ਉੱਤੇ ਹੀ ਸੀਮਿਤ ਸੀਗੀਆਂ, ਰੋਟੀ, ਕੱਪੜਾ, ਮਕਾਨ, ਸੜਕ, ਬਿਜਲੀ, ਪਾਣੀ, ਇਹ ਜ਼ਰੂਰਤਾਂ ਨਹੀਂ ਪੂਰੀਆਂ ਕਰ ਪਾਈਆਂ ਸੀ। ਪਰ ਪੰਜਾਬ ਸਰਕਾਰ ਜਿਹੜੀ Aam Aadmi Party ਦੀ ਸਰਕਾਰ ਔਰ ਆਮ ਲੋਕਾਂ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਸਿੱਖਿਆ ਔਰ ਹੈਲਥ ਔਰ ਰੋਜ਼ਗਾਰ ਤੇ ਕੰਮ ਕਰਨਾ ਸ਼ੁਰੂ ਕੀਤਾ। ਉਸ ਕੜੀ ਦੇ ਤਹਿਤ ਅੱਜ ਅਸੀਂ ਕਪੂਰਥਲਾ ਵਿਧਾਨ ਸਭਾ 'ਚ ਪਿਛਲੇ ਇੱਕ ਮਹੀਨੇ ਤੋਂ ਮੇਰੀ ਪੰਜਾਬ ਸਰਕਾਰ ਨੇ ਜੋ ਡਿਊਟੀ ਲਗਾਈ ਸੀ, ਇੱਕ ਸੇਵਾ ਲਗਾਈ ਸੀ, ਸਕੂਲਾਂ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਔਰ ਇਹ ਸਮਰਪਿਤ ਆਮ ਜਨਤਾ ਨੂੰ ਕਰਨਾ, ਉਸ ਕੜੀ ਦੇ ਤਹਿਤ ਅੱਜ ਪਿੰਡ ਪਹਾੜੀਪੁਰ ਵਿਖੇ ਮੈਂ ਆਇਆ ਵਾਂ। ਇਸੇ ਸਕੂਲ ਦੇ ਵਿੱਚ ਆ ਕੇ ਬਹੁਤ ਅੱਛਾ ਲੱਗਾ ਔਰ ਸਕੂਲ ਦੀ ਚਾਰ ਦੀਵਾਰੀ ਔਰ ਸਕੂਲ ਦਾ ਸਮੁੱਚਾ ਜਿਹੜਾ ਵਾਤਾਵਰਨ ਔਰ ਸਕੂਲ ਦੀ ਜਿਹੜੀਆਂ ਬਿਲਡਿੰਗਾਂ ਨੇ, ਇਹ ਨਵੀਆਂ ਉਸਾਰੀਆਂ ਕੀਤੀ ਜਾ ਰਹੀਆਂ ਨੇ। ਔਰ ਮੇਰੇ ਨਾਲ ਮੇਰੀ ਸਮੁੱਚੀ ਟੀਮ ਕਪੂਰਥਲੇ ਦੀ, ਜਿਹੜੀ ਬਹੁਤ ਅੱਛੇ ਜੁਝਾਰੂ ਸਾਥੀ ਨੇ, ਜਿਹਨਾਂ 'ਚ ਮੈਡਮ ਹਰਪ੍ਰੀਤ ਕਪੂਰ ਜੀ, ਸਾਡੇ ਗੋਪਾਲ ਇੰਡੀਅਨ ਜੀ, ਕਰਨ ਵਸ਼ਿਸ਼ਟ ਜੀ, ਮੈਡਮ ਉਰਮਿਲਾ ਜੀ, ਦਰਜਾ ਬਦਰਜਾ ਹੋਰ ਜਿਹੜੇ ਵੀ ਸਾਥੀ ਮੇਰੇ ਨਾਲ ਚੱਲਦੇ ਰਹੇ ਨੇ ਪੂਰਾ ਇੱਕ ਮਹੀਨੇ, ਮੈਂ ਪੂਰਾ ਉਹਨਾਂ ਦਾ ਧੰਨਵਾਦੀ ਹਾਂ ਔਰ ਇਹੀ ਆਸ ਕਰਦਾ ਕਿ ਕਪੂਰਥਲੇ ਦੀ ਸਮੁੱਚੀ ਟੀਮ ਇਸ ਲੜੀ ਨੂੰ ਹੋਰ ਅੱਗੇ ਵਧਾਏਗੀ ਔਰ ਪੰਜਾਬ ਸਰਕਾਰ ਦਾ ਸੁਪਨਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਨੇ ਦੇਖਿਆ, ਪੰਜਾਬ ਨੂੰ ਸਿੱਖਿਅਤ ਪੰਜਾਬ ਬਣਾਉਣਾ, ਪੰਜਾਬ ਨੂੰ ਉਜਵਲ ਪੰਜਾਬ ਬਣਾਉਣਾ ਤੇ ਪੰਜਾਬ ਦੇ ਬੱਚਿਆਂ ਦਾ ਇੱਕ ਇਹੋ ਜਿਹਾ ਭਵਿੱਖ ਲਿਖਣਾ ਜਿਸ 'ਚ ਉਹਨਾਂ ਦੇ ਸੁਪਨੇ ਸਾਕਾਰ ਹੋ ਸਕਣ। ਸੋ ਉਸ ਕੜੀ ਨੂੰ ਆਪਾਂ ਪੂਰਾ ਕਰਾਂਗੇ। ਔਰ ਜਿਹੜੇ ਸਿੱਖਿਆ ਕ੍ਰਾਂਤੀ ਚੱਲੀ, ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਇਹਦੇ ਨਾਲ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕ ਹੋਰ ਮਹੱਤਵਾਕਾਂਖੀ ਜਿਹੜੀ ਯੋਜਨਾ ਹੈਗੀ ਆ, ਪੰਜਾਬ ਦੇ ਜਿਹੜੇ ਜੜ੍ਹਾਂ 'ਚ ਦੀਮਕ ਲੱਗ ਚੁੱਕਿਆ ਨਸ਼ੇ ਦਾ, YudhNashianVirudh, ਉਹਦੇ ਵਿਰੁੱਧ ਵੀ ਅੱਜ ਪਿੰਡਾਂ 'ਚ ਲੋਕਾਂ ਨੂੰ ਲਾਮਬੰਦ ਕਰ ਰਹੇ ਆ। ਨਸ਼ਾ ਤਸਕਰਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਵਾ ਤੇ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਆ, ਉਹਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਨੂੰ ਦੇਸ਼ ਭਗਤੀ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ, ਉਹਨਾਂ ਨੂੰ ਅੱਛਾ ਟ੍ਰੀਟਮੈਂਟ ਦੇ ਕੇ ਮੁੱਖ ਧਾਰਾ 'ਚ ਦੁਬਾਰਾ ਲਿਆਂਦਾ ਜਾ ਰਿਹਾ, ਯਤਨ ਕੀਤਾ ਜਾ ਰਿਹਾ। ਸੋ ਪੰਜਾਬ ਸਰਕਾਰ ਦਾ ਮੈਂ ਧੰਨਵਾਦੀ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦਾ। ਔਰ ਪੰਜਾਬ ਦੀ ਆਮ ਆਵਾਮ, ਜਦੋਂ ਅਸੀਂ ਮਿਲਦੇ ਹਾਂ ਪਿੰਡਾਂ 'ਚ ਜਾ ਕੇ, ਪਿੰਡਾਂ ਦੀ ਸੱਥਾਂ 'ਚ ਚਰਚਾ ਹੁੰਦੀ ਆ ਕਿ ਪਹਿਲਾ ਮੁੱਖ ਮੰਤਰੀ ਆ ਜਿਹੜਾ ਆਮ ਘਰ ਦਾ ਮੁੰਡਾ, ਜਿਹਨੇ ਆਮ ਘਰ ਦਾ ਦਰਦ ਪਛਾਣਿਆ, ਆਮ ਘਰ ਦੇ ਜਿਹੜੇ ਦੁੱਖ ਤਕਲੀਫਾਂ ਉਹਨੂੰ ਪਛਾਣਿਆ ਤੇ ਆਮ ਘਰ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਯਤਨਸ਼ੀਲ ਆ, ਦਿਨ ਰਾਤ ਮਿਹਨਤ ਕਰ ਰਿਹਾ। ਔਰ ਮੈਂ ਕਈ ਵੇਲੇ ਬਜ਼ੁਰਗ ਮਿਲਦੇ ਨੇ ਪਿੰਡਾਂ ਦੀ ਸੱਥਾਂ ਦੇ ਵਿੱਚ, ਉਹ ਸਰਦਾਰ ਭਗਵੰਤ ਸਿੰਘ ਮਾਨ ਲਈ ਉਹ ਆਪਣੇ ਪੁੱਤਾਂ ਤੋਂ ਵੱਧ ਕੇ ਦੁਆਵਾਂ ਕਰਦੇ ਨੇ ਕਿ ਇਹੋ ਜਿਹਾ ਮੁੱਖ ਮੰਤਰੀ ਯੁੱਗ ਯੁੱਗ ਜੀਵੇ ਤਾਂ ਕਿ ਪੰਜਾਬ ਰੰਗਲਾ ਪੰਜਾਬ ਬਣ ਸਕੇ ਤੇ ਪੰਜਾਬ ਸਾਡੇ ਸੁਪਨੇ ਦਾ ਪੰਜਾਬ ਬਣ ਸਕੇ।
ਸੈਣੀ ਸਾਹਿਬ, ਹੁਣ ਤੱਕ ਤੁਸੀਂ ਕਾਫੀ ਸਕੂਲਾਂ ਦੇ ਵਿੱਚ ਜਾ ਚੁੱਕੇ ਹੋ ਤੇ ਸਕੂਲ ਸਟਾਫ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜਾਂ ਪਿੰਡਾਂ ਦੇ ਵਿੱਚੋਂ ਕਿੱਦਾਂ ਦਾ ਹੁੰਗਾਰਾ ਮਿਲਿਆ ਪੰਚਾਇਤਾਂ ਵੱਲੋਂ?
ਜਦੋਂ ਪਿਛਲੀਆਂ ਸਰਕਾਰਾਂ ਸੀ ਤਾਂ ਉੱਤਰ ਕਾਢੋਂ ਮੈਂ ਚੜ੍ਹਾਂ ਦੀ ਕਹਾਵਤ ਚੱਲਦੀ ਹੁੰਦੀ ਸੀ, ਕਦੀ ਅਕਾਲੀ ਭਾਜਪਾ ਆ ਗਏ, ਕਦੀ ਕਾਂਗਰਸ ਆ ਗਏ।
ਤਾਂ ਸੱਤਾ ਬਦਲਦੀ ਰਹੀ ਵੀ ਵਿਵਸਥਾ ਨਹੀਂ ਬਦਲੀ। ਪਰ ਜਦੋਂ Aam Aadmi Party ਦੀ ਸਰਕਾਰ ਆਈ ਆ ਤਾਂ ਜਿਹੜਾ ਸਰਕਾਰੀ ਅਮਲਾ ਸੀਗਾ ਜਾਂ ਸਰਕਾਰੀ ਤੰਤਰ ਸੀ, ਉਹਨੂੰ ਸੁਧਾਰਨ ਵਾਸਤੇ ਸਾਡੀ ਸਰਕਾਰ ਨੇ ਸਭ ਤੋਂ ਪਹਿਲਾਂ ਯਤਨ ਕੀਤਾ ਤੇ ਸਾਡੇ ਜਿੰਨੇ ਵੀ ਇਸ ਖੇਤਰ ਨਾਲ ਜੁੜੇ ਹੋਏ ਅਧਿਆਪਕ ਨੇ, ਸਮੁੱਚੇ ਸਿੱਖਿਆ ਖੇਤਰ ਨਾਲ ਜੁੜੇ ਹੋਏ ਜਿੰਨੇ ਵੀ ਅਦਾਰੇ ਨਾਲ ਜੁੜੇ ਹੋਏ ਜਿੰਨੇ ਵੀ ਕਰਮਚਾਰੀ ਨੇ, ਉਹ ਆਪਣੀ ਪੂਰੀ ਉਹਨਾਂ ਦੀ ਜਵਾਬਦੇਹੀ ਵੀ ਬਣੀ ਔਰ ਉਸ ਜਵਾਬਦੇਹੀ ਤੇ ਉਹ ਖਰੇ ਉਤਰ ਰਹੇ ਨੇ। ਜਿਸ ਤਰ੍ਹਾਂ ਇੱਥੇ ਮੈਂ ਕਪੂਰਥਲੇ ਦੀ ਗੱਲ ਕਰਾਂ ਤਾਂ ਕਪੂਰਥਲੇ ਦਾ ਸਮੁੱਚਾ ਜਿਹੜਾ ਅਧਿਆਪਕ ਆ, ਉਹ ਸਿੱਖਿਆ ਨਾਲ ਜੁੜਿਆ ਹੋਇਆ ਤੰਤਰ ਆ, ਪੂਰੀ ਤਨਦੇਹੀ ਨਾਲ ਇਹਨਾਂ ਸਕੂਲਾਂ ਦੀ ਡਿਵੈਲਪਮੈਂਟ 'ਚ ਲੱਗਾ ਹੋਇਆ, ਕਿਉਂਕਿ ਪਹਿਲੀਆਂ ਸਰਕਾਰਾਂ ਸਿਰਫ ਲਾਰੇ ਲਾਉਂਦੀਆਂ ਸੀ, ਉਦਘਾਟਨ ਕਰਕੇ ਚੱਲ ਜਾਂਦੀਆਂ ਸੀ, ਕਦੀ ਫੰਡ ਨਹੀਂ ਆਏ। ਪਰ ਇਹ ਪਹਿਲੀ ਸਰਕਾਰ ਜਿਹੜੀ ਫੰਡ ਪਹਿਲਾਂ ਭੇਜਦੀ ਆ, ਉਹ ਕੰਮ ਸਕੂਲਾਂ ਦੀ ਡਿਵੈਲਪਮੈਂਟ ਦਾ ਪਹਿਲਾਂ ਕਰਾਉਂਦੀ ਆ, ਉਦਘਾਟਨ ਬਾਅਦ ਚੋਂ ਕਰਦੀ ਆ। ਉਹ ਇਹਨਾਂ ਅਧਿਆਪਕਾਂ ਨੂੰ ਵੀ ਹੱਲਾਸ਼ੇਰੀ ਮਿਲੀ ਆ ਔਰ ਅਧਿਆਪਕਾਂ ਦਾ ਵੀ ਮੈਂ ਸਮਝਦਾ ਕਿ ਇਹ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਇੱਕ ਨਵੀਂ ਚੇਤਨਾ ਨੇ ਸੰਚਾਰ ਕੀਤਾ ਵਾ ਔਰ ਨਵੀਂ ਚੇਤਨਾ ਦੇ ਦੁਆਰਾ ਇੱਕ ਨਵਾਂ ਵਾਤਾਵਰਨ ਸਕੂਲਾਂ 'ਚ ਬਣ ਰਿਹਾ ਵਾ।